ਜੀ। ਹੋਰ ਠੀਕ ਠਾਕ ਹੋ ਸਾਰੇ ਬਾਈ ਜੀ? ਹੋਰ ਪਰਿਵਾਰ ਸਭ ਠੀਕ ਠਾਕ ਹੈ? ਹਾਂਜੀ ਬਾਈ, ਬੇਨਤੀ ਹੈ, ਆਪਾਂ ਆਟੋ ਵਿਕਾਊ ਕੀਤਾ ਜੀ। ਜਿਸ ਵੀਰ ਨੇ ਆਟੋ ਲੈਣਾ ਹੋਵੇ, ਆਹ ਦੇਖੋ ਨਵਾਂ ਹੀ ਪਿਆ ਆਟੋ। ਜਿਸ ਵੀਰ ਨੇ ਵੀ ਆਟੋ ਲੈਣਾ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ। ਪਿੰਡ ਨਵਾਂ ਕਿਲ੍ਹਾ, ਜ਼ਿਲ੍ਹਾ ਫਰੀਦਕੋਟ, ਫੋਨ ਨੰਬਰ ਪਚਾਨਵੇਂ ਬਾਨਵੇਂ ਸੱਤਰ ਸੱਤਰ ਬਹੱਤਰ। ਅਤੇ ਜਦੋਂ ਮਰਜ਼ੀ ਬਾਈ ਜੀ ਆ ਕੇ ਸੰਪਰਕ ਕਰ ਸਕਦੇ ਆ, ਪਿੰਡ ਨਵਾਂ ਕਿਲ੍ਹਾ। ਕਿਉਂਕਿ ਬਾਈ ਯਾਰ ਅੱਕ ਗਏ ਯਾਰ ਹੁਣ ਬੱਸ ਵਾਲੇ ਵੀ ਆ ਨਾ, ਤੈਨੂੰ ਪਤਾ ਵੀ ਪਰੇਸ਼ਾਨ ਬਹੁਤ ਕਰਦੇ ਆ, ਇਸ ਕਰਕੇ ਵੇਚਣ ਲੱਗਾ ਮੈਂ। ਅਤੇ ਨਹੀਂ, ਆਪਾਂ ਵੇਚਣਾ ਨਹੀਂ ਸੀ, ਜੇ ਬੱਚਿਆਂ ਚੱਲਦੇ ਵਧੀਆ ਰੋਜ਼ਗਾਰ ਚੱਲੀ ਜਾਂਦਾ ਸੀ, ਪਰਮਾਤਮਾ ਦਾ ਵਾਹਿਗੁਰੂ ਦੀ ਕਿਰਪਾ ਸੀ, ਘਰ ਪਰਿਵਾਰ ਵਧੀਆ ਪਰਿਵਾਰ ਪਾਲੀ ਜਾਂਦੇ ਬੱਚੇ। ਜੇ ਘਰਦਿਆਂ ਨੂੰ ਅੱਜ ਮੈਂ ਘਰਦਿਆਂ ਨੂੰ ਬ ਬਿਠਾ ਕੇ ਲੈ ਗਿਆ ਅਤੇ ਦਵਾਈ ਦਵਾਉਣ ਗਿਆ, ਗੁੜੀਆ ਨਾਲ, ਘਰ ਵਾਲੀ ਨਾਲ ਦਵਾਈ ਦਵਾਉਣ ਗਿਆ ਅਤੇ ਫੋਨ ਕਰਨ ਲੱਗ ਪਏ ਪ ਬੱਸ ਵਾਲੇ, ਅੱਗੇ ਸਵਾਰੀਆਂ ਲਈ ਜਾਂਦਾ। ਉਹ ਮੈਂ ਕਿਹਾ ਭਰਾਵਾ ਆ ਕੇ ਦੇਖ, ਸਵਾਰੀਆਂ ਨਹੀਂ, ਇਹ ਮੇਰੀ ਘਰ ਵਾਲੀ ਆ, ਮੈਂ ਗੁੜੀਆ ਦਵਾਈ ਦਵਾਉਣ ਜਾਂਦਾ। ਠੀਕ ਹੈ ਜੀ। ਉਹਨਾਂ ਅੱਕਿਆ ਪਿਆ ਯਾਰ ਮਨ ਦੁਨੀਆ ਤੋਂ ਵਿਆਹ ਵਿਆਹ ਆਪਣੇ ਆਟੋ ਚਲਾਉਣ 'ਤੇ ਵੀ ਹੁਣ ਕੋਈ ਚੱਲ ਕੋਰ ਕਾਰੋਬਾਰ ਦੇ ਤੇ ਲੜਾਈ ਹੈ ਨਿਰੀ। ਚੱਲ ਇੰਨਾ ਵੀ ਇੰਨਾ ਟਾਈਮ ਪਾਸ ਹੋਈ ਜਾਂਦਾ ਸੀ। ਚੱਲ ਕੀ ਕਰੀਏ ਯਾਰ, ਸਰਕਾਰਾਂ ਵੀ ਕੋਈ ਸਮਾਂ ਨਿੱਤ ਭੈੜਾ ਲੱਗਦਾ ਹੈ ਨਾ, ਲੜਦੇ ਆਪਾਂ ਕਿਸੇ ਨਾਲ ਅਤੇ ਉਹਨਾਂ ਨੂੰ ਪਤਾ ਵੀ ਇਹਦੇ ਮਗਰ ਕੋਈ ਆਉਂਦਾ ਨਹੀਂ, ਕਿਉਂਕਿ ਇਹਨਾਂ ਫਿਰ ਲੋਕੀ ਟੁੱਟ ਹੀ ਗਏ ਸਾਰੇ ਮੇਰੇ ਨਾਲ, ਕੋਈ ਵੀ ਭਰਾਵਾ ਸਾਥ ਨਹੀਂ ਦਿੰਦਾ। ਇਸ ਕਰਕੇ ਚੱਲ ਜਿਸ ਵੀਰ ਭਰਾ ਨੇ ਵੀ ਲੈਣਾ ਹੋਵੇ ਆਟੋ, ਪਿੰਡ ਨਵਾਂ ਕਿਲ੍ਹਾ, ਜ਼ਿਲ੍ਹਾ ਫਰੀਦਕੋਟ, ਸੰਪਰਕ ਕਰ ਸਕਦਾ। ਬਸ ਕਿਸ਼ਤਾਂ ਭਰਦੇ ਉਹਦੀਆਂ ਅੜੀਆਂ ਅਤੇ ਦੂਜੀਆਂ ਕਿਸ਼ਤਾਂ ਭਰਦੇ ਅਤੇ ਥੋੜ੍ਹੇ ਘਣੇ ਪੈਸੇ ਦੇ ਦੇ। ਹੋਰ ਬਈ ਆਹ ਵੇਖੋ, ਤੁਹਾਨੂੰ ਝੂਠ ਨਹੀਂ ਮਾਰਦਾ, ਆਹ ਘਰਾਂ ਦੀ ਦਵਾਈ ਲੈ ਕੇ ਆਇਆ।